ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਕਾਹਨ ਦਾਸ ਜੀ। ਅੱਜ ਮੈਨੂੰ ਉਸ ਜਗ੍ਹਾ ਤੇ ਜਾਣ ਦਾ ਮੌਕਾ ਮਿਲਿਆ ਜਿੱਥੇ ਲੋਕ ਆਪਣੀਆਂ ਆਸਾਂ ਮੁਰਾਦਾਂ, ਆਪਣੀਆਂ ਤਮੰਨਾਵਾਂ ਸੱਚੇ ਮਨ ਦੇ ਨਾਲ ਜਦੋਂ ਅਰਦਾਸ ਬੇਨਤੀ ਕਰਕੇ ਸੁੱਖਣਾ ਮੰਗਦੇ ਆ ਕਿ ਸਾਡੇ ਵਿਗੜੇ ਕੰਮ ਜਾਂ ਸਾਡੇ ਹੋਣ ਵਾਲੇ ਕੰਮ ਬਾਬਾ ਕਾਹਨ ਦਾਸ ਜੀ ਦੀ ਕਿਰਪਾ ਦੇ ਨਾਲ ਹੋ ਜਾਣ, ਤਾਂ ਅਸੀਂ ਫਿਰ ਸ਼ਰਾਬ ਦੀਆਂ ਪੇਟੀਆਂ ਇੱਕ ਪ੍ਰਸ਼ਾਦ ਦੇ ਤੌਰ ਦੇ ਉੱਤੇ ਉੱਥੇ ਚੜ੍ਹਾਵਾਂਗੇ। ਤੇ ਅੰਦਰ ਜਦੋਂ ਗਏ, ਦੇਖਿਆ, ਬਹੁਤ ਵਧੀਆ ਲੱਗਿਆ ਸਿਸਟਮ। ਇੱਕ ਮਨ ਨੂੰ ਸ਼ਾਂਤੀ ਵੀ ਮਿਲਦੀ ਆ। ਲੋਕ ਪ੍ਰਸ਼ਾਦ ਲੈਣ ਲਾਈਨਾਂ ਤੇ ਲੱਗੇ ਹੋਏ ਸੀਗੇ ਤੇ ਇੱਕ ਵਧੀਆ ਸਿਸਟਮ ਹੈ ਕਿ ਜਿੱਥੇ ਲੋਕਾਂ ਦੀਆਂ ਤਮੰਨਾਵਾਂ ਪੂਰੀਆਂ ਹੁੰਦੀਆਂ। ਪਿੰਡ ਕਾਲਾ ਸੰਘਿਆਂ, ਜਿਹੜਾ ਕਿ ਸੰਤ ਬਾਬਾ ਕਾਹਨ ਦਾਸ ਜੀ ਦੇ ਨਾਂ ਤੇ ਚੱਲਦਾ।